ਕਸਬਾ ਆਦਮਪੁਰ ਦੇ ਪਿੰਡ ਜੰਡੂ ਸਿੰਘਾ ਵਿੱਚ ਆਰਥਿਕ ਰੂਪ ਤੋਂ ਕਮਜ਼ੋਰ ਪਰਿਵਾਰ ਦੀ ਇੱਕ ਹੋਣਹਾਰ ਧੀ ਨੇ ਜੱਜ ਬਣ ਕੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਹੈ। ਛੋਟੇ ਜਿਹੇ ਘਰ ਵਿੱਚ ਰਹਿਣ ਵਾਲੀ ਸੋਨਾਲੀ ਆਪਣੇ 6 ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੀ ਹੈ। ਸੋਨਾਲੀ ਤੋਂ ਪ੍ਰੇਰਿਤ ਹੋ ਕੇ ਉਸਦੇ ਬਾਕੀ ਭੈਣ ਭਰਾ ਵੀ ਵਕਾਲਤ ਸ਼ੁਰੂ ਕਰ ਚੁੱਕੇ ਹਨ। ਉਧਰ ਸੋਨਾਲੀ ਦੇ ਜੱਜ ਬਣਨ ਤੋਂ ਬਾਅਦ ਪੂਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਲੋਕ ਉਹਨਾਂ ਨੂੰ ਵਧਾਈਆਂ ਦੇ ਰਹੇ ਹਨ।
ਸਰ, ਇਹ ਕਹਾਣੀ ਨਿੱਕੇ ਨਿੱਕੇ ਹੁੰਦਿਆਂ ਤੋਂ ਇੱਦਾਂ ਸਟਾਰਟ ਹੋਈ ਸੀ ਕਿ ਮੇਰੇ ਪੜਦਾਦਾ ਜੀ ਸ਼੍ਰੀ ਜਗਤ ਰਾਮ ਕੋਲ ਜੀ ਇੱਕ ਲਾਈਨ ਬੋਲਿਆ ਕਰਦੇ ਸੀਗੇ ਅਬਾਊਟ ਐਜੂਕੇਸ਼ਨ ਕਿ ਵਿੱਦਿਆ ਇੱਕ ਉਹ ਪਾਰਸ ਆ ਜਿਹਨੂੰ ਵੀ ਛੂਹ ਜਾਵੇ ਨਾ, ਉਹਦੀ ਕੀਮਤ ਜਿਹੜੀ ਆ ਉਸ ਇਨਸਾਨ ਦੀ ਹੀਰਿਆਂ ਮੋਤੀਆਂ ਨਾਲੋਂ ਵੀ ਵੱਧ ਜਾਂਦੀ ਆ। ਉਦੋਂ ਉਹ ਸਮਝ ਨਹੀਂ ਸੀਗੀ ਕਿ ਲਾਈਨਾਂ ਹੈ ਕੀ ਆ, ਬਸ ਰੱਟੀਆਂ ਸੀਗੀਆਂ ਲਾਈਨਾਂ। ਇਹਦੀ ਜਿਹੜੀ ਕੀਮਤ ਆ ਇਸ ਲਾਈਨ ਦੀ ਉਦੋਂ ਮੈਨੂੰ ਪਤਾ ਲੱਗੀ ਜਦੋਂ ਗਵਰਨਰ ਸਾਹਿਬ ਨੇ ਮੈਨੂੰ ਗੋਲਡ ਮੈਡਲ ਦਿੱਤਾ। ਉਦੋਂ ਬਹੁਤ ਮਾਣ ਸਤਿਕਾਰ ਜਿਹੜਾ ਸੀਗਾ ਵਧਿਆ ਸੀ ਸਾਡੇ ਸਮਾਜ ਦੇ ਵਿੱਚ। ਪਿੰਡ ਵਾਲਿਆਂ ਨੇ ਵੀ ਬੜਾ ਫਖਰ ਮਹਿਸੂਸ ਕੀਤਾ ਕਿ ਸਾਡੇ ਪਿੰਡ ਦੀ ਕੁੜੀ ਨੂੰ ਗਵਰਨਰ ਕਪਤਾਨ ਸਿੰਘ ਸੋਲੰਕੀ ਜੀ ਤੋਂ ਮਿਲਿਆ ਸੀਗਾ ਗੋਲਡ ਮੈਡਲ। ਉਦੋਂ ਮੈਨੂੰ ਸਮਝ ਆਈ ਇਸ ਲਾਈਨ ਦੀ ਜਿਹੜੀ ਵੈਲਿਊ ਕੀ ਹੈ। ਤੇ ਜੇ ਗੱਲ ਕਰੀਏ ਸਟਰਗਲ ਦੀ, ਸਟਰਗਲ ਇੱਦਾਂ ਸੀ ਕਿ ਫਾਈਨੈਂਸ਼ੀਅਲੀ ਅਸੀਂ ਇੰਨੇ ਸਟਰੋਂਗ ਨਹੀਂ ਸੀਗੇ ਤੇ ਪੜਦਾਦਾ ਜੀ ਦਾ ਸੁਪਨਾ ਸੀਗਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਆ ਸਾਡੇ ਪਿੰਡ ਦੇ ਪੜ੍ਹਨ। ਉਹਨਾਂ ਦੀ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪਾਪਾ ਨੇ ਸਕੂਲ ਖੋਲ੍ਹਿਆ ਸੀ, ਸ਼੍ਰੀ ਗੁਰੂ ਰਵਿਦਾਸ ਵਿੱਦਿਆ ਮੰਦਿਰ। ਉਸ ਸਕੂਲ ਦਾ ਮੰਤਵ ਜਿਹੜਾ ਸੀਗਾ, ਮੰਤਵ ਇਹੀ ਸੀਗਾ ਕਿ ਜਿਹੜੇ ਗਰੀਬ ਤੋਂ ਗਰੀਬ ਬੱਚੇ ਆ, ਉਹ ਪੈਸੇ ਦੀ ਮਜਬੂਰੀ ਕਰਕੇ ਜਿਹੜੇ ਆ ਪੜ੍ਹਾਈ ਤੋਂ ਕਿਤੇ ਵਾਂਝੇ ਨਾ ਰਹਿ ਜਾਣ। ਸਾਡੀ ਵੀ ਸਕੂਲਿੰਗ ਸਾਰੇ ਉੱਥੇ ਹੋ ਗਈ। ਹੁਣ ਇਹ ਜਿਹੜਾ ਸਫ਼ਰ ਆ, ਇਹ ਫਿਰ ਲਾਅ ਤੱਕ ਪਹੁੰਚਿਆ। ਅੱਜ ਅਸੀਂ ਤਿੰਨ ਭੈਣਾਂ ਆ, ਅਸੀਂ ਲਾਇਰ ਆ, ਤਿੰਨ ਮੇਰੇ ਕਜ਼ਨ ਆ, ਉਹ ਲਾਇਰ ਹੈ। ਮਤਲਬ ਸਾਰੇ ਬਹੁਤ ਮਾਣ ਮਹਿਸੂਸ ਕਰਦੇ ਕਿ ਸਾਡੇ ਪਿੰਡ ਇੰਨੇ ਜਿਹੜੇ ਵਕੀਲ ਹੈ। ਹੁਣ ਵਕੀਲਾਂ ਦਾ ਘਰ ਹੀ ਕਹਿੰਦੇ ਆ ਸਾਡੇ ਸਾਰੇ। ਓਬਵੀਅਸਲੀ ਇਹ ਜਿਹੜਾ ਪ੍ਰੋਫੈਸ਼ਨ ਹੈ ਜੁਡੀਸ਼ਰੀ ਦਾ, ਬਹੁਤ ਹੀ ਸਮਾਜ ਦੇ ਲਈ ਇੱਕ ਜ਼ਿੰਮੇਵਾਰੀ ਵਾਲਾ ਅਹੁਦਾ ਆ। ਆਪਾਂ ਬਹੁਤ ਚੀਜ਼ਾਂ ਐਕਸਪੈਕਟ ਕਰਦੇ ਆ। ਇੱਕ ਜੁਡੀਸ਼ਰੀ ਦਾ ਜਦੋਂ ਆਪਾਂ ਨਾਮ ਵੀ ਸੁਣਦੇ ਆ ਨਾ, ਇੱਕ ਆਪਣੇ 'ਚ ਇਮੇਜ ਆ ਜਾਂਦੀ ਆ ਕਿ ਇੱਕ ਨਿਆਂ ਦਾ ਮੰਦਰ ਆ। ਤੇ ਜਦੋਂ ਨਿਆਂ ਦੇ ਮੰਦਰ ਦੀ ਗੱਲ ਆਉਂਦੀ ਆ, ਆਪਾਂ ਕਹਿੰਦੇ ਕਿ ਪਰਮਾਤਮਾ ਜਿਹੜਾ ਆ ਉਹ ਨਿਆਂ ਕਰਦਾ, ਇੱਕ ਦਿਨ ਸਾਰਿਆਂ ਦਾ ਦਿਨ ਆਉਂਦਾ ਆ ਤੇ ਆਪਾਂ ਵੀ ਉਹੀ ਕੰਮ ਕਰਨਾ ਆ। ਤੇ ਮੈਂ ਕੋਸ਼ਿਸ਼ ਜਿਹੜੀ ਆ ਇਹ ਕਰਾਂਗੀ ਕਿ ਇਹ ਜਿਹੜੀ ਇੱਕ ਨਿਆਂ ਦੀ ਉਮੀਦ ਆ ਸਾਰਿਆਂ ਦੇ ਮਨ 'ਚ ਕਿ ਮਿਲਣਾ ਆ ਸਾਨੂੰ, ਇੱਕ ਦਿਨ ਜ਼ਰੂਰ ਮਿਲੇਗਾ, ਉਸ ਉਮੀਦ ਤੇ ਜਿਹੜੀ ਆ ਖਰੇ ਉਤਰਾਂ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।